Darbar Sahib ਨੂੰ ਲਗਾਤਾਰ ਮਿਲ ਰਹੀਆਂ ਧਮਕੀਆਂ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੀ ਅਹਿਮ ਮੀਟਿੰਗ। ਡੀਜੀਪੀ ਸਮੇਤ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਕੀਤੀ ਬੈਠਕ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਕੀਤਾ ਮੰਥਨ। ਦਰਬਾਰ ਸਾਹਿਬ 'ਚ ਲਗਾਤਾਰ ਤੀਜੇ ਦਿਨ ਵੀ ਪੁਲਿਸ ਦਾ ਸਰਚ ਆਪਰੇਸ਼ਨ। ਡੌਗ ਸਕੁਐਡ ਦੀਆਂ ਟੀਮਾਂ ਨੇ ਕੀਤੀ ਚੈਕਿੰਗ। ਹੁਣ ਤੱਕ ਮਿਲ ਚੁੱਕੀਆਂ ਧਮਕੀ ਭਰੀਆਂ 5 ਈਮੇਲ। ਦਰਬਾਰ ਸਾਹਿਬ 'ਚ ਕੇਂਦਰੀ ਸੁਰੱਖਿਆ ਬਲਾਂ ਨਿਯੁਕਤੀ ਵਾਲੀ ਮੰਗ ਤੇ ਆਪ ਨੂੰ ਇਤਰਾਜ਼। ਸੰਜੀਵ ਅਰੋੜਾ ਬੋਲੇ, ਕੇਂਦਰੀ ਬਲਾਂ ਦੀ ਜ਼ਰੂਰਤ ਨਹੀਂ, ਪੰਜਾਬ ਪੁਲਿਸ ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ। ਐਮਪੀ ਗੁਰਜੀਤ ਔਜਲਾ ਨੇ ਕੇਂਦਰੀ ਬਲ ਲਾਉਣ ਦੀ ਕੀਤੀ ਸੀ ਮੰਗ। ਹੁਸ਼ਿਆਰਪੁਰ ਦੇ ਪਿੰਡ ਸੂਸਾਂ ਦੇ ਗੁਰਦੁਆਰਾ ਦੇ ਮਾਮਲੇ ਦੇ ਵਿੱਚ ਹੋਈ ਸੁਣਵਾਈ। ਹੁਸ਼ਿਆਰਪੁਰ ਦੇ ਜ਼ਿਲ੍ਹਾ ਕੋਰਟ ਨੇ ਪਿੰਡ ਦੇ ਹੱਕ ਦੇ ਵਿੱਚ ਸੁਣਾਇਆ ਫੈਸਲਾ। ਬਾਬਾ ਹਰਨਾਮ ਸਿੰਘ ਧੁੰਮਾ ਨੂੰ ਡੇਰਾ ਖਾਲੀ ਕਰਨ ਦੇ ਦਿੱਤੇ ਹੁਕਮ। ਸੰਗਤ ਨੂੰ ਪਾਕਿਸਤਾਨ ਲਿਜਾਣ ਦੇ ਲਈ ਐਸਜੀਪੀਸੀ ਤਿਆਰ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਣ ਵਾਲੀ ਸੰਗਤ ਤੋਂ ਮੰਗੇ ਪਾਸਪੋਰਟ। ਨਵੰਬਰ 2025 ਦੇ ਵਿੱਚ ਜਥਾ ਪਾਕਿਸਤਾਨ ਭੇਜਣ ਦੀ ਤਿਆਰੀ। ਪੰਜਾਬ 'ਚ ਭਿਖਾਰੀਆਂ ਦੇ ਖਿਲਾਫ ਪੁਲਿਸ ਦਾ ਐਕਸ਼ਨ। ਆਪਰੇਸ਼ਨ ਜੀਵਨ ਜੋਤ ਦੇ ਤਹਿਤ ਫੜੇ ਜਾ ਰਹੇ ਨੇ ਭਿਖਾਰੀ। ਭੀਖ ਦੇ ਕੰਮ ਦੇ ਵਿੱਚ ਲੱਗੇ ਬੱਚਿਆਂ ਦੇ ਅਸਲ ਮਾਪਿਆਂ ਦੀ ਪਹਿਚਾਣ ਕਰਨਾ ਹੈ ਮਕਸਦ। ਚੰਡੀਗੜ੍ਹ 'ਚ 85 ਸਾਲਾ ਬਜ਼ੁਰਗ ਨੂੰ ਕੀਤਾ ਗਿਆ ਡਿਜੀਟਲ ਅਰੈਸਟ। 78 ਲੱਖ ਰੁਪਏ ਦੀ ਮਾਰੀ ਠੱਗੀ। ਮੁੰਬਈ ਪੁਲਿਸ ਦੇ ਅਧਿਕਾਰੀ ਬਣ ਕੇ ਵਿਛਾਇਆ ਜਾਲ। ਮਨੀ ਲਾਂਡਰਿੰਗ ਕੇਸ ਦੇ ਵਿੱਚ ਫਸੇ ਹੋਣ ਦੀ ਗੱਲ ਕਹਿ ਕੇ ਬਣਾਇਆ ਸ਼ਿਕਾਰ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਰੋਪੜ ਥਰਮਲ ਪਲਾਂਟ ਤੇ ਲਗਾਇਆ 5 ਕਰੋੜ ਰੁਪਏ ਦਾ ਜੁਰਮਾਨਾ। ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰਨ ਤੇ ਲੱਗਿਆ ਫਾਈਨ। ਨੇੜਲੇ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਹੋਇਆ ਐਕਸ਼ਨ। ਰਾਜਸਥਾਨ ਦੇ ਵਿੱਚ 9 ਸਾਲਾ ਬੱਚੀ ਦੀ ਕਾਰਡੀਅਕ ਅਰੈਸਟ ਦੇ ਨਾਲ ਮੌਤ। ਲੰਚ ਟਾਈਮ ਦੌਰਾਨ ਜ਼ਮੀਨ ਤੇ ਡਿੱਗੀ ਪ੍ਰਾਚੀ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਤੋੜਿਆ ਦਮ। ਹਿਸਾਰ ਵਿੱਚ ਡੀਜੇ ਵਿਵਾਦ 'ਚ ਨੌਜਵਾਨ ਦੀ ਮੌਤ ਦਾ ਮਾਮਲਾ। ਪਰਿਵਾਰ ਦੇ ਵੱਲੋਂ ਲਗਾਏ ਧਰਨੇ ਦੇ ਵਿੱਚ ਪਹੁੰਚੇ ਐਮਪੀ ਚਰਨਜੀਤ ਚੰਨੀ ਤੇ ਰਾਜਕੁਮਾਰ ਵੇਰਕਾ। ਨੌਜਵਾਨ ਦਾ ਸੰਸਕਾਰ ਨਾ ਕਰਨ ਦੇ ਜ਼ਿੱਦ ਤੇ ਅੜਿਆ ਹੋਇਆ ਪਰਿਵਾਰ। 7 ਜੁਲਾਈ ਦਾ ਇਹ ਮਾਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸਵਾਗਤ ਹੈ। 7 ਵਾਲੀਆਂ ਖਬਰਾਂ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਇਹ ਖਬਰ ਸੁਰੱਖਿਆ ਦੇ ਮੁੱਦੇ ਨਾਲ ਜੁੜੀ ਹੋਈ ਹੈ। ਸੁਰੱਖਿਆ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਗਈ ਹੈ। ਡੀਜੀਪੀ ਸਮੇਤ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਚਰਚਾ ਕੀਤੀ ਗਈ। ਮੁੱਖ ਮੰਤਰੀ ਨੇ ਪੁਲਿਸ ਅਧਿਕਾਰੀਆਂ ਨੂੰ ਹੁਕਮ ਦਿੱਤੇ ਨੇ ਸੁਰੱਖਿਅਤ ਮਾਹੌਲ ਬਣਾਉਣ ਦੇ ਲਈ ਇੰਤਜ਼ਾਮ ਕੀਤੇ ਜਾਣ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਵਿਚਾਲੇ ਦਰਅਸਲ ਇਹ ਅਹਿਮ ਮੀਟਿੰਗ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਤੇ ਮੰਥਨ ਕੀਤਾ ਗਿਆ ਹੈ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਖੁਦ ਕੱਲ੍ਹ ਜਾਣਕਾਰੀ ਦਿੱਤੀ ਗਈ ਕਿ 3 ਦਿਨਾਂ ਦੇ ਦੌਰਾਨ 5 ਈਮੇਲ ਐਸਜੀਪੀਸੀ ਨੂੰ ਮਿਲਦੀਆਂ, ਜਿਸ ਦੇ ਵਿੱਚ ਸਿੱਧੇ ਤੌਰ ਤੇ ਸ੍ਰੀ ਦਰਬਾਰ ਸਾਹਿਬ ਦੇ ਖਿਲਾਫ ਉਹ ਧਮਕੀ ਦਿੱਤੀ ਜਾਂਦੀ ਹੈ, ਧਮਕੀ ਦਾ ਜ਼ਿਕਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਚ ਲਗਾਤਾਰ ਅੱਜ ਤੀਜੇ ਦਿਨ ਵੀ ਜਿੱਥੇ ਕਿ ਪੁਲਿਸ ਦੇ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ, ਪੂਰੀ ਲਗਾਤਾਰ ਚੈਕਿੰਗ ਵੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਸਰਕਾਰ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ ਸੁਰੱਖਿਆ ਦੇ ਮੁੱਦੇ ਤੇ। ਡੀਜੀਪੀ ਸਮੇਤ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ ਹੈ। ਮੁੱਖ ਮੰਤਰੀ ਨੇ ਪੁਲਿਸ ਅਧਿਕਾਰੀਆਂ ਨੂੰ ਹੁਕਮ ਦਿੱਤੇ ਨੇ ਕਿ ਸੁਰੱਖਿਅਤ ਮਾਹੌਲ ਬਣਾਉਣ ਦੇ ਲਈ ਇੰਤਜ਼ਾਮ ਕੀਤੇ ਜਾਣ। ਦਰਬਾਰ ਸਾਹਿਬ ਨੂੰ ਜੋ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਉਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੀ ਅਗਵਾਈ ਦੇ ਵਿੱਚ ਇਹ ਵੱਡੀ ਮੀਟਿੰਗ ਹੋਈ। ਤਾਂ ਸ੍ਰੀ ਦਰਬਾਰ ਸਾਹਿਬ ਨੂੰ ਧਮਕੀ ਵਾਲੇ ਮਾਮਲੇ ਦੇ ਵਿੱਚ ਹੀ ਕਾਂਗਰਸ ਐਮਪੀ ਗੁਰਜੀਤ ਔਜਲਾ ਨੇ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਦੀ ਮੰਗ ਕੀਤੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੀ ਪੱਖ ਆਇਆ। ਮੰਤਰੀ ਸੰਜੀਵ ਅਰੋੜਾ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਹੈ।
ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਕੋਈ ਸਿਸਟਮ ਇਹੋ ਜਿਹਾ ਕ੍ਰੀਏਟ ਕਰੋ ਕਿ ਤਾਂ ਕਿ ਕੋਈ ਇਹੋ ਜਿਹੀ ਹਰਕਤ ਕਰੇ ਨਾ, ਹਿਮਾਕਤ ਨਾ ਕਰੇ। ਸਰਕਾਰ ਨੂੰ ਸਖਤੀ ਨਾਲ ਪੇਸ਼ ਆਉਣਾ ਚਾਹੀਦਾ।
ਸ੍ਰੀ ਦਰਬਾਰ ਸਾਹਿਬ ਨੂੰ 3 ਦਿਨ ਦੇ ਵਿੱਚ 5 ਵਾਰ ਧਮਕੀ ਮਿਲੀ ਤਾਂ ਇਸ ਦੇ ਵਿਚਾਲੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਔਜਲਾ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ, ਜਿਸ ਦੇ ਜ਼ਰੀਏ ਮੰਗ ਰੱਖੀ ਕਿ ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਕੀਤੀ ਜਾਵੇ, ਐਡਵਾਂਸ ਬੰਬ ਡਿਟੈਕਸ਼ਨ ਸਿਸਟਮ ਲਗਾਇਆ ਜਾਵੇ। ਤਾਂ ਇਸ ਮੰਗ ਨੂੰ ਲੈ ਕੇ ਹੁਣ ਸਿਆਸਤ ਵੀ ਭਖ ਗਈ ਹੈ। ਪੰਜਾਬ ਸਰਕਾਰ ਗੁਰਜੀਤ ਔਜਲਾ ਦੀ ਇਸ ਮੰਗ ਦੇ ਨਾਲ ਇਤਫਾਕ ਨਹੀਂ ਰੱਖਦੀ। ਕੈਬਨਿਟ ਮੰਤਰੀ ਸੰਜੀਵ ਅਰੋੜਾ ਦਾ ਕਹਿਣਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਬਲਾਂ ਦੀ ਜ਼ਰੂਰਤ ਨਹੀਂ ਹੈ, ਪੰਜਾਬ ਪੁਲਿਸ ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਹੈ।
ਔਰ ਮੇਰੀ ਮੰਗ ਇਹੀ ਹੈ ਕਿ ਸਾਡਾ ਅੰਮ੍ਰਿਤਸਰ ਸ਼ਹਿਰ ਜਿਹੜਾ ਆ, ਇਹ ਗੁਰੂ ਨਗਰੀ, ਇਸ ਨਗਰੀ ਦਾ, ਇਸ ਘਰ ਤੋਂ ਰੋਟੀ ਪਾਣੀ ਸਭਨਾਂ ਦਾ ਚੱਲਦਾ ਹੈ। ਪੂਰੀ ਕਾਇਨਾਤ ਇੱਥੇ ਸਜਦਾ ਕਰਦੀ ਹੈ ਤੇ ਇੱਥੇ ਤੇ ਬਹੁਤ ਵੱਡੇ ਤੁਹਾਨੂੰ ਸਿਕਿਉਰ ਕਰਨ ਦੀ ਲੋੜ ਹੈ। ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਟ ਆ ਗਈ ਹੈ। ਤੁਸੀਂ ਬਾਹਰੋਂ ਕਿਸੇ ਤਰੀਕੇ ਦੇ ਨਾਲ ਉੱਥੇ ਐਸਜੀਪੀਸੀ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਕੋਈ ਸਿਸਟਮ ਇਹੋ ਜਿਹਾ ਕ੍ਰੀਏਟ ਕਰੋ ਕਿ ਤਾਂ ਕਿ ਕੋਈ ਇਹੋ ਜਿਹੀ ਹਰਕਤ ਕਰੇ ਨਾ।
ਕਿ ਉਹਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਬਟ ਮੇਰੀ ਇਹ ਰਿਕੁਐਸਟ ਹੈ ਕਿ ਜਿਹੜੀਆਂ ਆਪਣੀਆਂ ਫੋਰਸਸ ਹੈ, punjab police ਹੈ, ਇਹ ਸਕਸ਼ਮ ਹੈ ਕਿਸੇ ਵੀ ਥ੍ਰੈਟ ਦਾ ਸਾਹਮਣਾ ਕਰਨ 'ਚ। We have the best force with us ਤੇ ਸਾਨੂੰ ਉਹਦੇ ਤੇ ਵਿਸ਼ਵਾਸ ਰੱਖਣਾ ਚਾਹੀਦਾ।
ਉਧਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਇਹਨਾਂ ਧਮਕੀਆਂ ਦੇ ਪਿੱਛੇ ਕਿਸੇ ਵੱਡੀ ਸਾਜ਼ਿਸ਼ ਦਾ ਖਦਸ਼ਾ ਜਤਾਇਆ। ਉਹਨਾਂ ਕਿਹਾ ਕਿ ਸੰਗਤ ਦੇ ਵਿੱਚ ਖੌਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੱਡੀ ਗਿਣਤੀ ਵਿੱਚ ਸੰਗਤ ਦਰਸ਼ਨ ਇਸ਼ਨਾਨ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਪਹੁੰਚਦੀ ਹੈ। ਇਸ ਗੱਲ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ, ਪਰ ਜੋ ਵੀ ਇਹਦੇ ਪਿੱਛੇ ਸਾਜ਼ਿਸ਼ ਹੈ ਉਹਨੂੰ ਨੰਗਾ ਕਰਕੇ ਤੇ ਸੰਗਤ ਦੇ ਸਾਹਮਣੇ ਜ਼ਰੂਰ ਪੇਸ਼ ਕਰਨਾ ਚਾਹੀਦਾ।
ਇਸ ਦੇ ਵਿਚਾਲੇ ਲਗਾਤਾਰ ਤੀਜੇ ਦਿਨ ਵੀ ਪੁਲਿਸ ਨੇ ਦਰਬਾਰ ਸਾਹਿਬ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ। ਡੌਗ ਸਕੁਐਡ ਦੀਆਂ ਟੀਮਾਂ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ।
ਦਰਬਾਰ ਸਾਹਿਬ ਦੇ ਲੰਗਰ ਹਾਲ ਦੀ ਜਿਹੜੀ ਬੈਕ ਸਾਈਡ ਹੈ, ਪਿਛਲਾ ਹਿੱਸਾ ਜਿਹੜਾ ਹੈ, ਜਿੱਥੇ ਕਿ ਲੋਕਾਂ ਦੀ ਆਵਾਜਾਈ ਬਹੁਤ ਘੱਟ ਹੁੰਦੀ ਹੈ, ਜਿਹੜੇ ਸੇਵਾਦਾਰ ਨੇ ਉਹ ਇੱਥੋਂ ਜਿਹੜੀ ਲੰਗਰ ਦੇ ਵਿੱਚ ਇਸਤੇਮਾਲ ਹੋਣ ਵਾਲਾ ਬਾਲਣ ਹੈ ਜਾਂ ਹੋਰ ਸਮੱਗਰੀ ਹੈ ਉਹ ਲੈ ਕੇ ਜਾਂਦੇ ਨੇ। ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਇਹਤਿਆਤਨ ਹਰ ਇੱਕ ਥਾਂ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ।
ਜ਼ਿਕਰਯੋਗ ਹੈ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਖੁਦ ਇਹ ਖੁਲਾਸਾ ਕਰ ਚੁੱਕੇ ਨੇ ਕਿ ਬੰਬ ਧਮਾਕੇ ਦੇ ਥ੍ਰੈਟ ਵਾਲੀਆਂ ਕੁੱਲ 5 ਈਮੇਲ ਭੇਜੀਆਂ ਗਈਆਂ ਨੇ। ਉਹਨਾਂ ਧਮਕੀ ਪਿੱਛੇ ਕਿਸੇ ਸਾਜ਼ਿਸ਼ ਦਾ ਵੀ ਖਦਸ਼ਾ ਜਤਾਇਆ। ਤਾਂ ਇਸ ਦੇ ਵਿਚਾਲੇ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਦੀ ਮੰਗ ਵਾਲਾ ਮਸਲਾ ਵੀ ਭਖ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab. ਅੱਗੇ ਵਧਾਂਗੇ ਤੇ ਜ਼ਿਕਰ ਕਰਾਂਗੇ ਉਸ ਖਬਰ ਦਾ ਜੋ ਕਿ ਬਹੁਤ ਸਾਰੇ ਲੋਕਾਂ ਦੇ ਲਈ ਚਿੰਤਾ ਵਧਾਉਣ ਵਾਲੀ ਹੈ। ਜੋ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਨੇ। ਹੁਣ ਰਾਜਸਥਾਨ ਤੋਂ ਖਬਰ ਸਾਹਮਣੇ ਆਈ ਜਿੱਥੇ ਕਿ ਕਾਰਡਿਕ ਅਰੈਸਟ ਦੇ ਕਾਰਨ ਬੱਚੀ ਦੀ ਜਾਨ ਚਲੀ ਗਈ। 9 ਸਾਲਾ ਬੱਚੀ ਦੀ ਕਾਰਡਿਕ ਅਰੈਸਟ ਦੇ ਨਾਲ ਮੌਤ ਹੋਈ ਹੈ। ਚੌਥੀ ਕਲਾਸ ਦੀ ਵਿਦਿਆਰਥਣ ਸੀ ਜਿਸ ਦਾ ਕਿ ਨਾਮ ਪ੍ਰਾਚੀ ਸੀ। ਸਕੂਲ ਦੇ ਵਿੱਚ ਲੰਚ ਟਾਈਮ ਦੇ ਦੌਰਾਨ ਅਚਾਨਕ ਬੱਚੀ ਜ਼ਮੀਨ ਤੇ ਡਿੱਗਦੀ ਹੈ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸ ਦੀ ਜਾਨ ਚਲੀ ਗਈ। ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ, ਤਾਂ ਹੁਣ ਰਾਜਸਥਾਨ ਤੋਂ ਜੋ ਇਹ ਮਾਮਲਾ ਸਾਹਮਣੇ ਆਇਆ ਆਪਣੇ ਆਪ ਦੇ ਵਿੱਚ ਚਿੰਤਾ ਵਧਾਉਣ ਵਾਲਾ ਹੈ ਕਿ ਬੱਚਿਆਂ ਦੇ ਵਿੱਚ ਵੀ ਵੱਡੇ ਪੱਧਰ ਤੇ ਦਿੱਕਤ ਹੋ ਰਹੀ ਹੈ ਕਿ ਬੱਚਿਆਂ ਦੀ ਵੀ ਕਾਰਡਿਕ ਅਰੈਸਟ ਦੇ ਕਾਰਨ ਜਾਨ ਜਾ ਰਹੀ ਹੈ। ਮਹਿਜ਼ 9 ਸਾਲ ਦੀ ਇਹ ਬੱਚੀ ਸੀ ਜਿਸ ਦੀ ਅਸੀਂ ਫਾਈਲ ਤਸਵੀਰ ਵਿਖਾ ਰਹੇ ਹਾਂ, ਜਿਸ ਦਾ ਕਿ ਨਾਮ ਪ੍ਰਾਚੀ ਸੀ, ਚੌਥੀ ਕਲਾਸ ਦੀ ਇਹ ਵਿਦਿਆਰਥਣ ਸੀ ਤੇ ਸਕੂਲ ਦੇ ਵਿੱਚ ਲੰਚ ਟਾਈਮ ਦੇ ਦੌਰਾਨ ਹੀ ਅਚਾਨਕ ਜ਼ਮੀਨ ਤੇ ਡਿੱਗਦੀ ਹੈ ਤੇ ਹਸਪਤਾਲ ਲਿਜਾਇਆ ਜਾਂਦਾ ਤੁਰੰਤ, ਪਰ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਇਸ ਬੱਚੀ ਦੀ ਜਾਨ ਚਲੀ ਗਈ। ਮਹਿਜ਼ 9 ਸਾਲ ਇਸ ਬੱਚੀ ਦੀ ਉਮਰ ਸੀ। ਥਾਂ ਦੀ ਗੱਲ ਕਰੀਏ ਤਾਂ ਸੀਕਰ ਰਾਜਸਥਾਨ ਤੋਂ ਜਿਹੜੀਆਂ ਤਸਵੀਰਾਂ ਖਬਰ ਸਾਹਮਣੇ ਆਈ। ਮੌਤ ਦੀ ਵਜ੍ਹਾ ਜੋ ਦੱਸੀ ਜਾ ਰਹੀ ਹੈ, ਮੌਤ ਦੀ ਵਜ੍ਹਾ ਹੈ ਹਾਰਟ ਅਟੈਕ। ਸਕੂਲ ਦੇ ਵਿੱਚ ਇਸ ਬੱਚੀ ਦੀ ਜਾਨ ਗਈ। ਸਕੂਲ ਦੇ ਵਿੱਚ ਆਮ ਦੀ ਤਰ੍ਹਾਂ ਬੱਚੀ ਗਈ ਸੀ ਤਾਂ ਉਸੇ ਦੌਰਾਨ ਹੀ ਅਚਾਨਕ ਜੋ ਕਿ ਹਾਦਸਾ ਵਾਪਰਿਆ ਜਿਸ ਦੇ ਨਾਲ ਇਸ ਬੱਚੀ ਦੇ ਪ੍ਰਾਚੀ ਨਾਮ ਦੀ ਬੱਚੀ ਦੀ ਜਾਨ ਚਲੀ ਜਾਂਦੀ ਹੈ। ਜੁਲਾਈ 2025 ਦੀ ਇਹ ਪੂਰਾ ਹਾਦਸਾ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ। ਉੱਥੇ ਹੀ ਦੀਕਸ਼ਾ ਜੋ ਕਿ 8 ਸਾਲ ਮਹਿਜ਼ ਇਸ ਬੱਚੀ ਦੀ ਉਮਰ ਸੀ, ਦਸੰਬਰ 2024 ਦੇ ਵਿੱਚ ਜੋ ਕਿ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਜਦੋਂ ਕਿ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਵਿੱਚ ਇਸ ਬੱਚੀ ਦੀ ਕਾਰਡਿਕ ਅਰੈਸਟ ਦੇ ਨਾਲ ਜਾਨ ਚਲੀ ਗਈ। ਹਾਰਟ ਅਟੈਕ ਜੋ ਕਿ ਇਸ ਮੌਤ ਦੀ ਵਜ੍ਹਾ ਬਣਿਆ। ਖੇਡਦੇ ਸਮੇਂ ਇਸ ਬੱਚੀ ਦੀ ਜਾਨ ਚਲੀ ਗਈ। ਜਦੋਂ ਬੱਚੀ ਖੇਡ ਰਹੀ ਸੀ ਤਾਂ ਉਸੇ ਦੌਰਾਨ ਹੀ ਇਸ ਤਰੀਕੇ ਦਾ ਇਹ ਪੂਰਾ ਹਾਦਸਾ ਵਾਪਰਦਾ। ਲਕਸ਼ੇ ਜਿਸ ਦੀ ਉਮਰ ਕੇ 13 ਸਾਲ, ਜੁਲਾਈ 2025 ਦੇ ਵਿੱਚ ਇਸ ਦੀ ਜਾਨ ਗਈ। ਪਿੰਡ ਇਮਲੋਟਾ ਚਰਖੀ ਦਾਦਰੀ ਹਰਿਆਣਾ ਦਾ ਜੋ ਕਿ ਰਹਿਣ ਵਾਲਾ ਸੀਗਾ, ਇਸ ਦੀ ਮੌਤ ਦੀ ਵਜ੍ਹਾ ਵੀ ਹਾਰਟ ਅਟੈਕ ਹੀ ਬਣਿਆ, ਜੋ ਕਿ ਸਕੂਲ ਦੇ ਵਿੱਚ ਆਮ ਦੇ ਦਿਨਾਂ ਦੀ ਤਰ੍ਹਾਂ ਗਿਆ ਸੀਗਾ ਤੇ ਸਕੂਲ ਦੇ ਵਿੱਚ ਦਿਲ ਦਾ ਦੌਰਾ ਪੈਂਦਾ ਹੈ, ਹਾਰਟ ਅਟੈਕ ਆਉਂਦਾ ਹੈ ਤੇ ਲਕਸ਼ੇ ਦੀ ਇਸ ਦੌਰਾਨ ਜਾਨ ਚਲੀ ਜਾਂਦੀ ਹੈ। ਅਖਿਲ ਪ੍ਰਤਾਪ ਸਿੰਘ, ਜੋ ਕਿ ਮਹਿਜ਼ 12 ਸਾਲ ਉਮਰ, ਜੁਲਾਈ 2025 ਦੇ ਵਿੱਚ ਇਸ ਦੀ ਬਾਰਾਂਬੰਕੀ ਉੱਤਰ ਪ੍ਰਦੇਸ਼ ਦੇ ਵਿੱਚੋਂ ਪੈਂਦਾ ਹੈ, ਉੱਥੇ ਇਸ ਦੀ ਹਾਰਟ ਅਟੈਕ ਦੇ ਨਾਲ ਹੀ ਜਾਨ ਚਲੀ ਗਈ। ਇਸ ਦੀ ਮੌਤ ਦੀ ਵਜ੍ਹਾ ਵੀ ਹਾਰਟ ਅਟੈਕ ਹੀ ਬਣਿਆ। ਸਕੂਲ ਜਾਂਦੇ ਸਮੇਂ ਗੇਟ ਤੇ ਹੀ ਜਾਨ ਚਲੀ ਗਈ। ਹਾਲਾਂਕਿ ਸਕੂਲ ਦੇ ਵਿੱਚ ਪਹੁੰਚਿਆ ਵੀ ਨਹੀਂ ਸੀ, ਸਕੂਲ ਦੇ ਗੇਟ ਤੇ ਇਸ ਦੀ ਹਾਰਟ ਅਟੈਕ ਦੇ ਨਾਲ ਜਾਨ ਚਲੀ ਗਈ। ਉੱਥੇ ਹੀ 12 ਸਾਲਾ ਲੜਕਾ ਸਤੰਬਰ 2023 ਦੇ ਵਿੱਚ ਗੁਜਰਾਤ ਦੇ ਰਾਜਕੋਟ ਦੇ ਵਿੱਚ ਇਸ ਦੀ ਜਾਨ ਗਈ। ਮੌਤ ਦੀ ਵਜ੍ਹਾ ਵੀ ਹਾਰਟ ਅਟੈਕ ਹੀ ਬਣਿਆ। ਤੜਕੇ 5:30 ਵਜੇ ਇਸ ਬੱਚੇ ਦੀ, 12 ਸਾਲ ਦੇ ਲੜਕੇ ਦੀ ਹਾਰਟ ਅਟੈਕ ਦੇ ਨਾਲ ਹੀ ਜਾਨ ਚਲੀ ਜਾਂਦੀ ਹੈ। ਜ਼ਰੂਰ ਆਪਣੇ ਆਪ ਦੇ ਵਿੱਚ ਸੋਚਣ ਦੇ ਲਈ ਸਾਨੂੰ ਇਹ ਖਬਰਾਂ ਮਜਬੂਰ ਕਰਦੀਆਂ ਨੇ ਕਿ ਆਖਰਕਾਰ ਛੋਟੇ ਬੱਚਿਆਂ ਦੇ ਵਿੱਚ, ਸਕੂਲੀ ਬੱਚਿਆਂ ਦੇ ਵਿੱਚ ਹੀ ਜੋ ਮੌਤ ਦੀ ਵਜ੍ਹਾ ਉਹ ਹਾਰਟ ਅਟੈਕ ਬਣ ਰਿਹਾ ਆ। ਤਾਂ ਉੱਥੇ ਹੀ ਆਖਰਕਾਰ ਜੋ ਸਿਹਤ ਦੇ ਮਾਹਿਰ ਨੇ, ਡਾਕਟਰ ਨੇ, ਆਖਰਕਾਰ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਕਿ ਆਖਰਕਾਰ ਬੱਚਿਆਂ ਦੇ ਵਿੱਚ ਹਾਰਟ ਅਟੈਕ ਦੀ ਦਿੱਕਤ ਇੰਨੀ ਜ਼ਿਆਦਾ ਕਿਉਂ ਵੱਧ ਰਹੀ ਹੈ, ਉਹ ਵੀ ਸੁਣਦੇ ਹਾਂ।
हमको अब ये देखना पड़ेगा छोटे बच्चों में कॉन्जेनिटल हार्ट डिजीज, जिसको हम जन्मजात हृदय रोग कहते हैं, वो कितना है। कुछ बच्चों में पैदाइशी दिल में छेद होता है जिसको हम एट्रियल सेप्टल डिफेक्ट कहते हैं, अगर वो दिल के ऊपरी हिस्से में होता है। वेंट्रिकुलर सेप्टल डिफेक्ट कहते हैं अगर वो नीचे के हिस्से में होता है। अगर दोनों राइट और लेफ्ट खून की धमनियाँ मिल जाती हैं तो उसको हम PDA कहते हैं, पेटेंट डक्टस कहते हैं, जो माँ के पेट में पेटेंट होती है और पैदा होने के बाद पेटेंट रह जाती है। ऐसे बच्चों का पैदाइश के बाद हार्ट की जांच, और आजकल तो हम रिकमेंड करते हैं जब माँ के पेट में बच्चा होता है थर्ड ट्राइमेस्टर में पूरी हार्ट का इको करना चाहिए जब बच्चा माँ के गर्भ में हो, इससे वो डिफेक्ट्स पकड़े जा सकते हैं। इसके अलावा बच्चों में एरिथमियाज हो सकते हैं, इलेक्ट्रोलाइट इम्बैलेंस हो सकता है, सडन कार्डियक डेथ हो सकती है। कुछ बच्चों में ECG की एबनॉर्मेलिटी होती है जिसमें शॉर्ट क्यूटी इंटरवल होता है, उससे भी डेथ हो सकती है। कुछ बच्चों में शुगर लो होने से भी ऐसा हो सकता है। शुगर लो होना स्कूल आने वाले बच्चों में बहुत इंपॉर्टेंट कारण होता है और ये लंच के समय इसकी डेथ हुई है। आजकल अमूमन बच्चे घर से भूखे आ जाते हैं, नाश्ता नहीं करके आते, तो ये कारण मुझे मोस्ट लाइकली लगता है।
ਅਗਲੀ ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਹੈ। ਖਬਰ ਆਪਣੇ ਆਪ ਦੇ ਵਿੱਚ ਸੋਚਣ ਦੇ ਲਈ ਮਜਬੂਰ ਕਰਦੀ ਕਿ ਇੱਥੇ ਕਿ ਮੋਬਾਈਲ ਦੀ ਦੁਨੀਆ ਦੇ ਵਿੱਚ ਇੱਕ ਬੱਚਾ ਕੈਦ ਹੋ ਗਿਆ। ਪਿਛਲੇ 7 ਸਾਲਾਂ ਤੋਂ ਮੋਬਾਈਲ ਦੀ ਕੈਦ ਦੇ ਵਿੱਚ ਬੰਦ ਹੈ ਬੱਚਾ। ਨਹਾਉਣ ਧੋਣ, ਸਕੂਲ ਜਾਣ ਦੀ ਸੋਝੀ ਤੱਕ ਇਹ ਬੱਚਾ ਗਵਾ ਚੁੱਕਿਆ। ਸਿਰਫ 6ਵੀਂ ਜਮਾਤ ਤੱਕ ਹੀ ਸਕੂਲ ਗਿਆ ਸੀ ਇਹ ਬੱਚਾ। ਮਨੁੱਖਤਾ ਦੀ ਸੇਵਾ ਸੁਸਾਇਟੀ ਨੇ ਵੀਡੀਓ ਸ਼ੇਅਰ ਕੀਤਾ ਹੈ। ਘਰ ਤੋਂ ਬਾਹਰ ਆਉਣਾ ਜਾਣਾ ਵੀ ਬੰਦ ਕੀਤਾ ਗਿਆ। ਵੱਧਦੀ ਟੈਕਨੋਲੋਜੀ ਨੇ ਬੱਚੇ ਦੀ ਖਰਾਬ ਕਰ ਦਿੱਤੀ ਜ਼ਿੰਦਗੀ। ਸੰਸਥਾ ਵੱਲੋਂ ਬੱਚੇ ਨੂੰ ਇਲਾਜ ਦੇ ਲਈ ਲਿਜਾਇਆ ਗਿਆ। ਇਹ ਖਬਰ ਵੀ ਆਪਣੇ ਆਪ ਦੇ ਵਿੱਚ ਸਾਨੂੰ ਸੋਚਣ ਦੇ ਲਈ ਮਜਬੂਰ ਕਰਦੀ ਹੈ। ਆਮ ਤੌਰ ਤੇ ਜਦੋਂ ਕੋਈ ਬੱਚਾ ਕੰਮ ਨਹੀਂ ਕਰਦਾ ਜਾਂ ਰੋਣ ਲੱਗਦਾ ਤੇ ਅਕਸਰ ਮਾਪੇ, ਮਾਂ-ਬਾਪ ਜਿਹੜੇ ਕਿ ਮੋਬਾਈਲ ਹੱਥ ਦੇ ਵਿੱਚ ਬੱਚਿਆਂ ਨੂੰ ਫੜਾ ਦਿੰਦੇ ਨੇ ਤੇ ਹੌਲੀ-ਹੌਲੀ ਬੱਚੇ ਕਿਵੇਂ ਮੋਬਾਈਲ ਦੇ ਐਡਿਕਟਡ ਹੋ ਜਾਂਦੇ ਨੇ, ਸਭ ਤੋਂ ਵੱਡੀ ਉਦਾਹਰਨ ਇਹ ਖਬਰ ਹੈ। ਜ਼ਰੂਰ ਸਾਨੂੰ ਇਸ ਖਬਰ ਤੋਂ ਸਿੱਖਣਾ ਵੀ ਚਾਹੀਦਾ, ਸਬਕ ਵੀ ਲੈਣਾ ਚਾਹੀਦਾ। ਜਿਸ ਤਰੀਕੇ ਨਾਲ ਲੁਧਿਆਣਾ ਦੇ ਵਿੱਚ ਇੱਕ ਮੋਬਾਈਲ ਦੀ ਦੁਨੀਆ ਨੇ ਬੱਚੇ ਨੂੰ ਅਜਿਹਾ ਕੈਦ ਕਰ ਦਿੱਤਾ ਕਿ ਉਸ ਨੂੰ ਹੋਰ ਪੜ੍ਹਾਈ ਦੀ, ਨਹਾਉਣ ਧੋਣ ਦੀ ਜਾਂ ਇਸ ਤੋਂ ਇਲਾਵਾ ਜੋ ਹੋਰ ਰੂਟੀਨ ਦੇ ਵਿੱਚ ਕੰਮ ਹੁੰਦੇ ਨੇ ਉਸ ਦੀ ਸੋਝੀ ਤੱਕ ਨਹੀਂ ਰਹੀ। ਸਿਰਫ ਉਹਦੇ ਦਿਮਾਗ ਦੇ ਵਿੱਚ, ਉਹਦੇ ਜ਼ਿਹਨ ਦੇ ਵਿੱਚ ਜੇ ਸਿਰਫ ਆ ਰਿਹਾ ਤਾਂ ਉਹ ਹੈ ਮੋਬਾਈਲ। ਸਿਰਫ 6ਵੀਂ ਜਮਾਤ ਤੱਕ ਹੀ ਇਹ ਬੱਚਾ ਸਕੂਲ ਗਿਆ ਸੀ। ਉਸ ਦੇ ਬਾਅਦ ਮਨੁੱਖਤਾ ਦੀ ਸੇਵਾ ਸੁਸਾਇਟੀ ਜਿਸ ਦੇ ਵੱਲੋਂ ਕਿ ਵੀਡੀਓ ਸ਼ੇਅਰ ਕੀਤਾ ਗਿਆ ਤੇ ਘਰ ਤੋਂ ਬਾਹਰ ਆਉਣਾ ਜਾਣਾ ਵੀ ਬੰਦ ਕੀਤਾ ਗਿਆ। ਤੇ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਕ ਪਾਸੇ ਟੈਕਨੋਲੋਜੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ, ਪਰ ਟੈਕਨੋਲੋਜੀ ਬੱਚੇ ਦੀ ਜ਼ਿੰਦਗੀ ਕਿਵੇਂ ਖਰਾਬ ਕਰ ਰਹੀ ਹੈ।
ਨਸ਼ਾ ਹੈ ਜਿਹੜਾ ਚਿੱਟਾ ਕਹਿੰਦੇ ਆ ਅਸੀਂ, ਹਨਾ, ਕੋਈ ਬੱਚੇ ਦੂਸਰੀ ਤਰ੍ਹਾਂ ਦੇ ਨਸ਼ੇ ਕਰਦੇ, ਇਹ ਤਾਂ ਉਸ ਤੋਂ ਵੀ ਵੱਡਾ ਨਸ਼ਾ ਹੈ ਜਿਹਦਾ ਕੋਈ ਹਜੇ ਤੱਕ ਤਾਂ ਕੋਈ ਸੈਂਟਰ ਵੀ ਨਹੀਂ ਬਣੇ ਔਰ ਇਹਦਾ ਕੋਈ ਇਲਾਜ ਨਹੀਂ। ਔਰ ਉਹ ਵੀਡੀਓ ਮੈਂ ਵੀ ਦੇਖੀ ਹੈ ਔਰ ਉਹਦੇ ਮਦਰ ਦੀ ਮੈਂ ਦੇਖੋ ਸੁਣਿਆ ਕਿ ਉਹ ਕਿੰਨੀ ਦੇਰ ਹੋ ਗਈ ਉਹ ਸਕੂਲ ਹੀ ਨਹੀਂ ਜਾ ਰਿਹਾ ਬੱਚਾ। ਦੇਖੋ, ਪੱਕਾ ਹੱਲ ਤਾਂ ਇਹ ਹੈ ਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਲੋਕ ਸਕੂਲ 'ਚ ਪੜ੍ਹਦੇ ਸੀਗੇ, ਸਾਡੇ ਫਿਜ਼ੀਕਲ ਐਕਟੀਵਿਟੀਜ਼ ਬਹੁਤ ਸਾਰੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਤਾਂ ਸਾਰਾ ਉਹ ਕਿਤਾਬੀ ਕੀੜਾ ਵਾਲਾ ਹੀ ਕੰਮ ਰਹਿ ਗਿਆ। ਫੋਨ ਤੇ ਤੁਸੀਂ ਦੇਖੋ ਹੋਮਵਰਕ ਆ ਰਹੇ ਆ, ਗਰੁੱਪਸ ਬਣੇ ਹੋਏ ਆ, ਗਰੁੱਪਸ ਦੇ ਵਿੱਚ ਸਾਰਾ ਕੁਝ ਸਾਰਾ ਦਿਨ ਉਹ ਚੱਲਦਾ। ਉਹਨਾਂ ਦਾ ਬ੍ਰੇਨ ਜਦੋਂ ਇੱਕ ਸਕਰੀਨ, ਛੋਟੀ ਸਕਰੀਨ ਤੇ ਬੱਚੇ ਲਗਾਤਾਰ ਹੋਮਵਰਕ ਹੀ ਚਾਹੇ ਕਰ ਰਹੇ ਆ, ਲੇਕਿਨ ਉਹਨਾਂ ਦੇ ਦਿਮਾਗੀ ਪਰੇਸ਼ਾਨੀ ਤਾਂ ਆਉਂਦੀ ਹੈ ਨਾ ਨੈਚੁਰਲੀ, ਉਹਨਾਂ ਦਾ ਸਿਰ ਦਰਦ ਕਰਨ ਲੱਗ।
ਰੁਖ ਕਰਾਂਗੇ ਅਗਲੀ ਖਬਰ ਦਾ। ਲੁਧਿਆਣਾ ਦੇ ਵਿੱਚ ਗਾਇਬ ਹੋਈ 7 ਮਹੀਨਿਆਂ ਦੀ ਬੱਚੀ ਮਿਲ ਗਈ ਹੈ। ਘਰ ਦੇ ਪਿੱਛੇ ਖਾਲੀ ਪਲਾਟ ਦੇ ਵਿੱਚ ਦਰਅਸਲ ਬੱਚੀ ਨੂੰ ਬਰਾਮਦ ਕੀਤਾ ਗਿਆ। ਬੱਚੀ ਨੂੰ ਪਲਾਟ ਦੇ ਵਿੱਚ ਛੱਡ ਕੇ ਕੋਈ ਸ਼ਖਸ ਉੱਥੋਂ ਫਰਾਰ ਹੋ ਗਿਆ। ਮੁੱਢਲੀ ਜਾਂਚ ਦੇ ਲਈ ਹਸਪਤਾਲ ਦੇ ਵਿੱਚ ਬੱਚੀ ਨੂੰ ਦਾਖਲ ਕਰਵਾਇਆ ਗਿਆ। ਅੱਧੀ ਰਾਤ ਨੂੰ ਦਰਅਸਲ ਘਰ ਤੋਂ ਇਹ ਬੱਚੀ ਲਾਪਤਾ ਹੋ ਗਈ ਸੀ। ਸੁੱਤੇ ਪਏ ਮਾਪਿਆਂ ਨੇ ਅਚਾਨਕ ਦੇਖਿਆ ਕਿ ਬੱਚੀ ਉਹਨਾਂ ਦੇ ਨਾਲ ਨਹੀਂ ਹੈ, ਜਿਸ ਤੋਂ ਬਾਅਦ ਮਾਪਿਆਂ ਨੇ ਬੱਚੀ ਨੂੰ ਲੱਭਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਖੈਰ, ਬਹੁਤ ਚੰਗੀ ਖਬਰ ਹੈ ਕਿ ਸਹੀ ਸਲਾਮਤ ਬੱਚੀ ਨੂੰ ਬਰਾਮਦ ਕਰ ਲਿਆ ਗਿਆ। 7 ਮਹੀਨਿਆਂ ਦੀ ਬੱਚੀ ਸਹੀ ਸਲਾਮਤ ਜੋ ਕਿ ਮਿਲ ਗਈ ਹੈ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਹੈ ਕਿ ਘਰ ਦੇ ਪਿੱਛੇ ਖਾਲੀ ਪਲਾਟ ਦੇ ਵਿੱਚੋਂ ਇਸ ਬੱਚੀ ਨੂੰ ਬਰਾਮਦ ਕੀਤਾ ਗਿਆ। ਪਰ ਵੱਡਾ ਸਵਾਲ ਹੈ ਕਿ ਆਖਰਕਾਰ ਬੱਚੀ ਨੂੰ ਉੱਥੇ ਤੱਕ ਲੈ ਕੇ ਕੌਣ ਗਿਆ ਔਰ ਕੌਣ ਹੈ ਉਹ ਮੁਲਜ਼ਮ, ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਵੇਗਾ, ਇਹ ਸਵਾਲ ਬਰਕਰਾਰ ਹੈ। ਅੱਗੇ ਵਧਾਂਗੇ, ਗੱਲ ਕਰਾਂਗੇ ਸਾਈਬਰ ਠੱਗੀ ਦੀ। ਲਗਾਤਾਰ ਹਾਲਾਂਕਿ ਲੋਕਾਂ ਨੂੰ ਜਾਗਰੂਕ ਵੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਪਰ ਫਿਰ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਚੰਡੀਗੜ੍ਹ ਦੇ ਵਿੱਚ ਹੁਣ ਡਿਜੀਟਲ ਅਰੈਸਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ 85 ਸਾਲ ਦੀ ਬਜ਼ੁਰਗ ਮਹਿਲਾ ਤੋਂ 78 ਲੱਖ ਰੁਪਏ ਦੀ ਠੱਗੀ ਕਰ ਲਈ ਗਈ। ਠੱਗਾਂ ਨੇ ਖੁਦ ਨੂੰ ਮੁੰਬਈ ਪੁਲਿਸ ਦੇ ਅਧਿਕਾਰੀ ਦੱਸਿਆ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਬਜ਼ੁਰਗ ਮਹਿਲਾ ਦੇ ਡਾਕੂਮੈਂਟ ਇਸਤੇਮਾਲ ਹੋਣ ਦਾ ਡਰਾਵਾ ਦਿੱਤਾ ਗਿਆ। ਵੀਡੀਓ ਕਾਲ ਕਰਕੇ ਬਜ਼ੁਰਗ ਮਹਿਲਾ ਤੋਂ ਪੁੱਛਗਿੱਛ ਕੀਤੀ ਗਈ ਤੇ ਗ੍ਰਿਫਤਾਰੀ ਦਾ ਡਰਾਵਾ ਦੇ ਕੇ ਲੱਖਾਂ ਰੁਪਏ ਤੇ ਹੱਥ ਸਾਫ਼ ਕਰ ਲਿਆ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਪਟਿਆਲਾ ਦੇ ਵਿੱਚ ਪਿਛਲੇ ਦਿਨੀ ਅਜੇ ਰਿਟਾਇਰਡ ਪ੍ਰਿੰਸੀਪਲ ਦੇ ਨਾਲ ਇਸੇ ਤਰੀਕੇ ਦੇ ਨਾਲ ਠੱਗੀ ਕੀਤੀ ਗਈ, ਲੱਖਾਂ ਰੁਪਏ ਠੱਗ ਲਏ ਗਏ। ਤੇ ਹੁਣ ਚੰਡੀਗੜ੍ਹ ਤੋਂ ਅਜਿਹਾ ਮਾਮਲਾ ਸਾਹਮਣੇ ਆਇਆ। ਤਾਂ ਭਾਰਤ ਦੇ ਵਿੱਚ ਡਿਜੀਟਲ ਅਰੈਸਟ ਦੇ ਦਰਜ ਕੇਸਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਜੋ ਕਿ ਅੰਕੜਾ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਹੈ ਕਿ ਲਗਾਤਾਰ ਅਜਿਹੇ ਮਾਮਲਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ। ਜ਼ਿਆਦਾਤਰ ਬਜ਼ੁਰਗ ਲੋਕਾਂ ਨੂੰ ਅਜਿਹੇ ਸਾਈਬਰ ਠੱਗ ਆਪਣਾ ਨਿਸ਼ਾਨਾ ਬਣਾ ਰਹੇ ਨੇ।
परसों क्या हुआ कि हमारी अन्ना नगर चेन्नई में जो ब्रांच है, वहां पर एक एल्डरली कपल था। They both were husband wife में 70 साल से ऊपर की एज के थे, काफी परेशान थे। ब्रांच में आते हैं, उन्होंने 72 लाख रुपए का बोला जी हमारा ट्रांसफर करना है, और उन्होंने 4 अकाउंट्स की जानकारी दी कि 72 लाख ट्रांसफर करना है। अब मेरा जो स्टाफ, विजिलेंट स्टाफ था, उन्होंने उनसे पूछा जी क्या पर्पस है, आप पैसा क्यों देना चाह रहे हो? उन्होंने कहा जी नहीं, हमने कोई प्रॉपर्टी परचेज करनी है, पैसा आज ही देना है। बट उन्होंने जब उनको काफी इंसिस्ट किया तो अंदर ब्रांच मैनेजर के कैबिन में लेके गए। ब्रांच मैनेजर ने भी पूछा जी क्या कारण है, तो उन्होंने इमीडिएटली साइबर क्राइम और जो चेन्नई पुलिस थी उनको बुलाया, उन्होंने काउंसलिंग की। Then they admitted कि वो पिछले 72 घंटे से डिजिटल अरेस्टेड है। मीन्स किसी ने उनको डिजिटली इतना प्रेशर बनाया हुआ है कि आपके बच्चे के साथ हम ये कर देंगे, उनके बच्चे की क्लोनिंग, वॉइस क्लोनिंग करके वो आवाज भी सुनाई गई।
यानी आर्टिफिशियल इंटेलिजेंस की मदद
हाँ, लेकिन तब तक क्या था कि 10 लाख रुपया वो जा चुका था। बैंक ने प्रयत्न करके आरटीजीएस सेल, जो आरबीआई का आरटीजीएस सेल है, उसको कह के वो 10 लाख पर रोक लगवाई और उनका 62 लाख रुपया, सॉरी 68 लाख रुपया बाकी बचाया कि जो नहीं जा पाया।
यानी कि वो बचाव हो गया सर।
तो बैंक सर इस तरह से अपनी ओर से पूरा जागरूक भी करते हैं और जब कोई कस्टमर आता है उसको एक साइकोलॉजी पढ़कर बैंक अपनी ओर से कोशिश भी करते हैं कि उसका जो कस्टमर का इंटरेस्ट है वो कैसे सेव किया जाए।
ਤਾਂ ਹੁਣ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਥਾਰ ਦੇ ਨਾਲ ਦੱਸਾਂਗੇ ਕਿ ਆਖਰਕਾਰ ਲਗਾਤਾਰ ਕਿਵੇਂ ਸਾਈਬਰ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ ਤਾਂ ਕਿਵੇਂ ਲੋਕਾਂ ਦੇ ਕਰੋੜਾਂ ਰੁਪਏ ਇਹਨਾਂ ਸਾਈਬਰ ਠੱਗਾਂ ਦੇ ਵੱਲੋਂ ਠੱਗੇ ਜਾ ਰਹੇ ਨੇ। ਇਹ ਅੰਕੜੇ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੇ ਨੇ। ਸਾਲ 2022 ਦੀ ਗੱਲ ਕਰੀਏ ਤਾਂ 39,925 ਸਾਈਬਰ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਅਤੇ ਜੇਕਰ ਠੱਗੀ ਗਈ ਰਕਮ ਦੀ ਗੱਲ ਕਰੀਏ ਤਾਂ ਤੁਸੀਂ ਹਿਸਾਬ ਲਗਾ ਲਓ ਕਿ 2022 ਦੇ ਵਿੱਚ 91.14 ਕਰੋੜ ਰੁਪਏ ਦੀ ਸਾਈਬਰ ਠੱਗਾਂ ਦੇ ਵੱਲੋਂ ਠੱਗੀ ਕੀਤੀ ਗਈ। ਇਹ ਆਮ ਲੋਕਾਂ ਦੀ ਹੱਕ ਹਲਾਲ ਦੀ ਉਹ ਕਮਾਈ ਜੋ ਕਿ ਇਹਨਾਂ ਦੇ ਵੱਲੋਂ ਠੱਗ ਲਈ ਗਈ। 2024 ਦੀ ਗੱਲ ਕਰੀਏ ਤਾਂ 2024 ਦੇ ਵਿੱਚ ਇਹ ਗ੍ਰਾਫ ਕਿੰਨਾ ਵੱਧਦਾ ਹੈ। ਤੁਸੀਂ ਦੇਖੋ ਕਿ 2022 ਦੇ ਵਿੱਚ 39,925 ਤੇ 2024 ਦੇ ਵਿੱਚ 1,23,672 ਸਾਈਬਰ ਠੱਗੀ ਦੇ ਮਾਮਲੇ ਦਰਜ ਕੀਤੇ ਗਏ, ਜੋ ਮਾਮਲੇ ਸਾਹਮਣੇ ਆਏ ਤੇ 1935.51 ਕਰੋੜ ਰੁਪਏ ਦੀ ਠੱਗੀ ਕੀਤੀ ਗਈ। ਕਿੰਨੇ ਸ਼ਾਤਰ ਤਰੀਕੇ ਦੇ ਨਾਲ ਕਿਵੇਂ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਤੇ ਕਰੋੜਾਂ ਰੁਪਏ ਦੀ ਜੋ ਕਿ ਠੱਗੀ ਕੀਤੀ ਜਾਂਦੀ ਹੈ। ਜਨਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਜਨਵਰੀ ਦੇ ਵਿੱਚ 1192 ਕਰੋੜ ਦੀ ਠੱਗੀ ਕੀਤੀ ਗਈ। ਮਈ ਦੇ ਵਿੱਚ ਜੋ ਮਾਮਲਾ ਸਾਹਮਣੇ ਆਉਂਦਾ ਹੈ, 999 ਕਰੋੜ ਦੀ ਠੱਗੀ ਕੀਤੀ ਗਈ। 2025 ਦੇ ਵਿੱਚ ਹੁਣ ਤੱਕ 7000 ਕਰੋੜ ਦੀ ਠੱਗੀ ਕੀਤੀ ਜਾ ਚੁੱਕੀ ਹੈ। ਅਲੱਗ-ਅਲੱਗ ਮਹੀਨਿਆਂ ਦਾ ਇਹ ਅੰਕੜਾ ਹੈ। ਜੇਕਰ ਜਨਵਰੀ ਦੀ ਗੱਲ ਕਰੀਏ 1192 ਕਰੋੜ, ਫਰਵਰੀ ਦੇ ਵਿੱਚ 951 ਕਰੋੜ, ਮਾਰਚ ਦੇ ਵਿੱਚ 1000 ਕਰੋੜ ਰੁਪਏ ਦੀ ਠੱਗੀ ਕੀਤੀ ਗਈ। ਹਾਲਾਂਕਿ ਲਗਾਤਾਰ ਵੱਖ-ਵੱਖ ਮਾਧਿਅਮ ਦੇ ਜ਼ਰੀਏ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ, ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ। ਮਾਹਿਰਾਂ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਅੰਕੜਾ ਹੈਰਾਨ ਕਰਨ ਵਾਲਾ ਹੈ ਕਿ 2025 ਦੇ ਵਿੱਚ ਇਸ ਸਾਲ ਦੀ ਗੱਲ ਕਰੀਏ ਤਾਂ ਹੁਣ ਤੱਕ 7000 ਕਰੋੜ ਰੁਪਏ ਦੀ ਠੱਗੀ ਕੀਤੀ ਜਾ ਚੁੱਕੀ ਹੈ। ਅੰਕੜਾ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਹੈ। ਇਹ ਤੇ ਅੰਕੜਾ, ਇਹ ਖਬਰਾਂ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਸਾਵਧਾਨ ਕਰਨ ਵਾਲੀਆਂ ਨੇ, ਅਗਾਹ ਕਰਨ ਵਾਲੀਆਂ ਨੇ ਕਿ ਜੇਕਰ ਕੋਈ ਮੈਸੇਜ ਆਉਂਦਾ ਹੈ, ਕੋਈ ਵੀਡੀਓ ਕਾਲ ਆਉਂਦੀ ਹੈ ਤਾਂ ਥੋੜਾ ਸਮਝ ਕੇ, ਥੋੜਾ ਸਾਵਧਾਨੀ ਦੇ ਨਾਲ। ਠੱਗੀ ਦੇ ਕੇਂਦਰ ਦੀ ਗੱਲ ਕਰੀਏ, ਮੁੱਖ ਕੇਂਦਰ ਦੀ ਕੰਬੋਡੀਆ, ਮਿਆਂਮਾਰ, ਵੀਅਤਨਾਮ, ਥਾਈਲੈਂਡ ਠੱਗੀ ਦੇ ਲਈ ਭਾਰਤੀ ਲੋਕਾਂ ਦੀ ਜੋ ਕਿ ਭਰਤੀ ਕੀਤੀ ਜਾਂਦੀ ਹੈ। ਠੱਗੀ ਦਾ ਜੋ ਕਿ ਕੇਂਦਰ ਹੈ, ਇਹਨਾਂ ਇਹਨਾਂ ਜਗ੍ਹਾਵਾਂ ਤੋਂ ਜਿਹੜਾ ਕਿ ਪੂਰਾ ਨੈਕਸਸ ਚਲਾਇਆ ਜਾ ਰਿਹਾ ਹੈ। ਇਹਨਾਂ ਜਗ੍ਹਾਵਾਂ ਤੋਂ ਨੈਕਸਸ ਚਲਾਉਂਦੇ ਹੋਏ ਭਾਰਤ ਦੇ ਵਿੱਚ ਖਾਸ ਤੌਰ ਤੇ ਬਜ਼ੁਰਗ ਲੋਕ ਨੇ ਜੋ, ਜਿਵੇਂ ਕਿ ਅਸੀਂ ਜਾਣਕਾਰੀ ਦਿੱਤੀ ਤੁਹਾਨੂੰ ਚੰਡੀਗੜ੍ਹ ਦੀ, ਪਿਛਲੇ ਦਿਨੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਹੀ ਜ਼ਿਆਦਾਤਰ ਬਜ਼ੁਰਗ ਲੋਕਾਂ ਨੂੰ ਹੀ ਇਹਨਾਂ ਸਾਈਬਰ ਠੱਗਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਭਾਰਤੀ ਲੋਕਾਂ ਦੀ ਠੱਗੀ ਦੇ ਲਈ ਭਰਤੀ ਕੀਤੀ ਜਾਂਦੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਜਾਣਕਾਰੀ ਬਹੁਤ ਹੈਰਾਨ ਕਰਨ ਵਾਲੀ ਹੈ ਕਿ ਭਾਰਤੀ ਲੋਕਾਂ ਦੀ ਹੀ ਭਰਤੀ ਕਰਕੇ ਭਾਰਤੀ ਲੋਕਾਂ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾਂਦਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਉਸ ਐਕਸ਼ਨ ਦੀ ਜੋ ਕਿ ਲਗਾਤਾਰ ਪੰਜਾਬ ਦੇ ਵਿੱਚ ਭਿਖਾਰੀਆਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਭਿਖਾਰੀਆਂ ਦਾ ਡੀਐਨਏ ਕਰਾਉਣ ਦੇ ਹੁਕਮ ਤੋਂ ਬਾਅਦ ਅੰਮ੍ਰਿਤਸਰ ਪ੍ਰਸ਼ਾਸਨ ਨੇ ਤੁਰੰਤ ਐਕਸ਼ਨ ਲਿਆ ਤੇ ਭੀਖ ਮੰਗਣ ਵਾਲੇ ਬੱਚਿਆਂ ਨੂੰ ਰੈਸਕਿਊ ਕਰਕੇ ਡੀਐਨਏ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਟੈਸਟ ਕਰਵਾਉਣ ਦਾ ਕਾਰਨ ਵੀ ਦੱਸਿਆ।
ਪੰਜਾਬ ਸਰਕਾਰ ਨੇ ਸੂਬੇ 'ਚ ਭਿਖਾਰੀਆਂ ਦੇ ਡੀਐਨਏ ਟੈਸਟ ਦਾ ਆਦੇਸ਼ ਦਿੱਤਾ, ਜਿਸ ਦਾ 24 ਘੰਟਿਆਂ ਦੇ ਅੰਦਰ ਹੀ ਅਸਰ ਨਜ਼ਰ ਆਉਣ ਲੱਗਿਆ। ਅੰਮ੍ਰਿਤਸਰ ਪ੍ਰਸ਼ਾਸਨ ਨੇ ਫੌਰਨ ਐਕਸ਼ਨ ਲਿਆ। ਸੜਕਾਂ ਤੇ ਭੀਖ ਮੰਗ ਰਹੇ ਬੱਚਿਆਂ ਨੂੰ ਰੈਸਕਿਊ ਕਰਕੇ ਬੱਸਾਂ ਦੇ ਵਿੱਚ ਭਰ ਲਿਆ ਗਿਆ। ਹੁਣ ਉਹਨਾਂ ਦੇ ਡੀਐਨਏ ਟੈਸਟ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਉਧਰ ਸਮਾਜ ਸੇਵੀਆਂ ਨੇ ਭੀਖ ਮੰਗਣ ਨੂੰ ਅੰਮ੍ਰਿਤਸਰ 'ਚ ਵੱਡੀ ਪਰੇਸ਼ਾਨੀ ਦੱਸਿਆ ਹੈ ਅਤੇ ਡੀਐਨਏ ਟੈਸਟ ਕਰਵਾਉਣ ਦੇ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ।
ਦੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਹੈ ਉਸ ਵੱਲੋਂ ਕੱਲ ਹੀ ਹਾਲੇ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਜਾਰੀ ਹੋਈ ਹੈ। ਪਰ ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਇਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਵੀ ਇੱਕ ਔਰਤ ਦੇ ਉੱਤੇ FIR ਜਿਹੜੀ ਹੈ ਉਹ ਦਰਜ ਕਰਕੇ ਉਸ ਨੂੰ ਜੇਲ੍ਹ ਭੇਜਿਆ ਜਾ ਚੁੱਕਿਆ।
ਉਧਰ ਮੋਹਾਲੀ ਦੇ ਵਿੱਚ ਭਿਖਾਰੀਆਂ ਦੇ ਖਿਲਾਫ ਐਕਸ਼ਨ ਦੇਖਿਆ ਗਿਆ। ਪ੍ਰਸ਼ਾਸਨ ਦੀ ਟੀਮ ਨੇ ਸੜਕਾਂ ਤੇ ਭੀਖ ਮੰਗਣ ਵਾਲਿਆਂ ਨੂੰ ਰੈਸਕਿਊ ਕਰ ਲਿਆ ਅਤੇ ਇਸ ਦੌਰਾਨ ਖੂਬ ਹੰਗਾਮਾ ਵੀ ਹੋਇਆ। ਡਿਪਟੀ ਕਮਿਸ਼ਨਰ ਨੇ ਅਧਿਕਾਰੀਆਂ ਨੂੰ ਕਾਰਵਾਈ ਦੇ ਆਦੇਸ਼ ਵੀ ਦਿੱਤੇ ਨੇ ਤਾਂ ਜੋ ਇਸ ਦੇ ਪਿੱਛੇ ਚੱਲ ਰਹੇ ਨੈਕਸਸ ਦਾ ਖੁਲਾਸਾ ਹੋ ਸਕੇ।
ਅਗਰ ਇਹਨਾਂ ਦੇ ਪੇਰੈਂਟਸ ਕੋਈ ਡਾਕੂਮੈਂਟੇਸ਼ਨ ਲੈ ਆਉਂਦੇ ਨੇ ਜੋ ਕਿ ਪ੍ਰੂਵ ਕਰਦਾ ਕਿ ਉਹਨਾਂ ਦਾ ਬੱਚਾ ਹੈ, ਫਿਰ ਤਾਂ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹੇਗੀ। ਅਗਰ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਦੇਣ 'ਚ ਅਸਫਲ ਰਹਿੰਦੇ ਨੇ, ਫਿਰ ਜਿਹੜੀ ਸਾਡੀ ਬਾਲ ਭਲਾਈ ਕਮੇਟੀ ਹੈ ਉਹ ਰეკਮੈਂਡ ਕਰਨਗੇ ਮਾਨਯੋਗ ਡੀਸੀ ਸਾਹਿਬ ਨੂੰ for the DNA testing. DNA testing ਲਈ ਫਿਰ ਡੀਸੀ ਸਾਹਿਬ ਅੱਗੇ ਜਿਹੜੇ ਮੈਡੀਕਲ ਆਫੀਸਰ ਨੂੰ
ਤੇ ਮੈਮ, ਹੁਣ ਇਹ ਜਾਣ ਨੂੰ ਤਿਆਰ ਨਹੀਂ ਹੈ, ਹੁਣ ਕਿੱਦਾਂ ਇਹਨਾਂ ਨੂੰ ਫੋਰਸਲੀ ਜਾਂ
ਲਿਜਾਣਾ ਪੈਂਦਾ ਸਰ।
ਜਲੰਧਰ ਤੇ ਲੁਧਿਆਣਾ ਦੇ ਵਿੱਚ ਵੀ News18 ਦੀ ਟੀਮ ਗਰਾਊਂਡ ਜ਼ੀਰੋ ਦੇ ਉੱਤੇ ਪਹੁੰਚੀ, ਜਿੱਥੇ ਜਲੰਧਰ ਦੇ ਵਿੱਚ ਉਸ ਥਾਂ ਤੇ ਕੋਈ ਭਿਖਾਰੀ ਨਜ਼ਰ ਨਹੀਂ ਆਇਆ ਜਿੱਥੇ ਪਹਿਲਾਂ ਭੀਖ ਮੰਗੀ ਜਾਂਦੀ ਸੀ, ਜਦਕਿ ਲੁਧਿਆਣਾ 'ਚ ਭਿਖਾਰੀ ਇੱਕ ਪੁਲ ਦੇ ਹੇਠਾਂ ਜ਼ਰੂਰ ਨਜ਼ਰ ਆਏ।
ਸਾਡੀ ਟੀਮ ਦੇ ਕੈਮਰੇ ਦੇਖ ਕੇ ਉਹ ਇੱਥੋਂ ਦੀ ਫਿਲਹਾਲ ਚਲੇ ਗਏ ਨੇ, ਕਿਉਂਕਿ ਜਦੋਂ ਹੀ ਅਸੀਂ ਇੱਥੇ ਆਪਣਾ ਕੈਮਰਾ ਔਨ ਕੀਤਾ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਸਾਡੀਆਂ ਹੁਣ ਤਸਵੀਰਾਂ ਜਿਹੜੀਆਂ ਉਹ ਕੈਦ ਹੋ ਜਾਣਗੀਆਂ।
ਇਸ ਵਿਚਾਲੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਭਿਖਾਰੀਆਂ ਦਾ ਡੀਐਨਏ ਟੈਸਟ ਕਰਵਾਏ ਜਾਣ ਦਾ ਮਕਸਦ ਵੀ ਦੱਸਿਆ।
ਸੋ ਡੀਐਨਏ ਟੈਸਟ ਕਰਾਉਣ ਦਾ ਇਹੀ ਮਕਸਦ ਹੈ ਕਿ ਜਿਹੜੇ ਉਹਨਾਂ ਤੋਂ ਭੀਖ ਮੰਗਵਾਉਂਦੇ, ਕਿ ਵਾਕਈ ਉਹਨਾਂ ਦੇ ਮਾਪੇ ਨੇ। ਜੇ ਮਾਪੇ ਨਹੀਂ ਹੈ ਤਾਂ ਉਹ ਕਿੱਥੋਂ ਬੱਚੇ ਚੱਕ ਕੇ ਲਿਆਉਂਦੇ ਨੇ?
ਡੀਐਨਏ ਟੈਸਟ ਕਰਵਾਉਣ ਦੀ ਪ੍ਰਕਿਰਿਆ ਵੀ ਹੈ, ਜਿਸ ਦੇ ਮੁਤਾਬਿਕ ਸਹਿਮਤੀ ਤੋਂ ਬਿਨਾਂ ਡੀਐਨਏ ਟੈਸਟ ਨਹੀਂ ਹੋ ਸਕਦਾ। ਜੇ ਨਾਬਾਲਗ ਹੈ ਤਾਂ ਮਾਤਾ-ਪਿਤਾ ਦੀ ਸਹਿਮਤੀ ਜ਼ਰੂਰੀ ਹੈ। ਲਾਸ਼ਾਂ ਦੇ ਮਾਮਲੇ 'ਚ ਵਾਰਸਾਂ ਜਾਂ ਰਿਸ਼ਤੇਦਾਰਾਂ ਦੀ ਸਹਿਮਤੀ ਜ਼ਰੂਰੀ ਹੈ। ਕੋਰਟ ਦੇ ਆਦੇਸ਼ਾਂ ਦੇ ਉੱਤੇ ਵੀ ਡੀਐਨਏ ਟੈਸਟ ਕਰਵਾਇਆ ਜਾ ਸਕਦਾ ਹੈ। ਕਾਬਲੇ ਗੌਰ ਹੈ ਕਿ ਪੂਰੀ ਪ੍ਰਕਿਰਿਆ ਦੇ ਮੁਤਾਬਿਕ ਇਹ ਟੈਸਟ ਹੋਵੇਗਾ, ਜਿਸ ਦੇ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦੀ ਪਛਾਣ ਕੀਤੀ ਜਾਵੇਗੀ, ਬੱਚਿਆਂ ਨੂੰ ਰੈਸਕਿਊ ਕਰਕੇ ਇਲਾਜ ਕਰਵਾਇਆ ਜਾਵੇਗਾ, ਇਲਾਜ ਤੋਂ ਬਾਅਦ ਬੱਚਿਆਂ ਦੇ ਘਰ ਦਾ ਪਤਾ ਲਗਾਇਆ ਜਾਏਗਾ ਤੇ ਘਰ ਦਾ ਪਤਾ ਨਾ ਲੱਗਣ ਤੇ ਡੀਐਨਏ ਟੈਸਟ ਹੋਵੇਗਾ। ਡੀਸੀ, ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਤੇ ਸਿਵਲ ਸਰਜਨ ਦੀ ਦੇਖਰੇਖ ਦੇ ਵਿੱਚ ਇਹ ਟੈਸਟ ਹੋਣਗੇ। Bureau report, news 18 Punjab.
ਹਾਲਾਂਕਿ ਇਹ ਸਾਫ਼ ਤੌਰ ਤੇ